ਡੇਰਾ ਬਾਬਾ ਨਾਨਕ ਕਰਤਾਰਪੁਰ ਕੋਰੀਡੋਰ ਰਾਹੀਂ ਪਾਕਿਸਤਾਨ ਸਥਿਤ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਸੰਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਹੈ ਅੱਜ ਵੜੀ ਗੇਂਦ ਦੇ ਵਿੱਚ ਸੰਗਤਾਂ ਕਰਤਾਰਪੁਰ ਕੋਰੀਡੋਰ ਰਾਹੀਂ ਪਾਕਿਸਤਾਨ ਸਥਿਤ ਸ੍ਰੀ ਕਰਤਾਰਪੁਰ ਸਾਹਿਬ ਪਹੁੰਚੀਆਂ ਅਤੇ ਜਿਹੜੀਆਂ ਸੰਗਤਾਂ ਪਾਕਿਸਤਾਨ ਨਹੀਂ ਜਾ ਸਕਦੀਆਂ ਉਹਨਾਂ ਵੱਲੋਂ ਡੇਰਾ ਬਾਬਾ ਨਾਨਕ ਕੋਰੀਡੋਰ ਵਿਖੇ ਸਥਿਤ ਦਰਸ਼ਨੀ ਸਥਲ ਤੋਂ ਦੂਰ ਵੀਰਾਂਹੀਂ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਕੀਤੇ ਗਏ ਇਸ ਮੌਕੇ ਤੇ ਸੰਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਦੇ ਲਾਪਰ ਸਿੰਘ ਖੁਸ਼ੀਪੁਰ ਦੀ 에어ਪੋਰਟ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਗੰਗानगर ਤੋਂ ਆਏ ਹਾਂ ਗੁਰਪ੍ਰੀਤ ਸਿੰਘ ਮੇਰਾ ਨਾਮ ਹੈ ਤੇ ਸਾਨੂੰ ਗੁਰਪੁਰਬ ਤੇ ਪਾਕਿਸਤਾਨ ਜਾਣ ਦਾ ਮੌਕਾ ਮਿਲਿਆ ਅਸੀਂ ਬਹੁਤ ਹੀ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਤੇ ਉੱਥੇ ਜਾ ਕੇ ਜਿਹੜੇ ਅਸੀਂ ਨਤਮਸਤਕ ਹੋਵਾਂਗੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਥੋਂ ਦੇ ਪ੍ਰਬੰਧ ਬਹੁਤ ਹੀ ਵਧੀਆ ਹੈ ਨਾ ਹੀ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਉਂਦੀ ਹੈ ਆਪਣੇ ਮਨ 'ਚ ਵਹਿਮ ਹੁੰਦਾ ਹੈ ਕਿ ਆਪਾਂ ਨੂੰ ਇਨਕੁਆਇਰੀ ਚ ਹੋਊਗਾ ਆਈ ਹੋਊਗਾ ਪਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ ਇਸ ਕਰਕੇ ਆਪਾਂ ਨੂੰ ਵੱਧ ਝੜ ਕੇ ਆਉਣਾ ਚਾਹੀਦਾ ਹੈ ਤੇ ਬਹੁਤ ਹੀ ਸੌਖਾ ਤੇ ਸਰਲ ਤਰੀਕਾ ਹੈ ਸਰਕਾਰ ਕੋਲੋਂ ਕੋਈ ਵੀਜ਼ਾ ਵਗੈਰਾ ਦੀ ਕੋਈ ਛੂਟ ਚਾੰਦੇ ਉਹ ਤਰ੍ਹਾਂ ਨਹੀਂ ਬਹੁਤ ਵਧੀਆ ਜੀ ਆਪਾਂ ਨੂੰ ਇਨਕੁਆਰੀਆਂ ਹੀ ਆਉਂਦੀਆਂ ਸਿਰਫ ਉਹ ਵੀ ਸਿੰਪਲ ਇਨਕੁਆਰੀਆਂ ਆਪਣੀਆਂ ਕੋਈ ਇੰਨਾ ਜਿਆਦਾ پابੰਦੀ ਵਾਲਾ ਕੋਈ ਦਿੱਕਤ ਨਹੀਂ ਉਹਦੀ ਨਾ ਹੀ ਕੋਈ ਪਾਸਪੋਰਟ ਤੇ ਮੋਹਰ ਵਾਲੀ ਗੱਲ ਹੈ ਤੇ ਆਪਾਂ ਨੂੰ ਬਹੁਤ ਹੀ ਵਧੀਆ ਸਿਸਟਮ ਦੇ ਨਾਲ ਆਪਾਂ ਆ ਸਕਦੇ ਹਾਂ ਕਦੋਂ ਅਪਲਾਈ ਕੀਤਾ ਜੀ ਸਾਨੂੰ ਤਾਂ ਹੀ ਗੁਰੂ ਪੂਰਬ ਦਾ ਕਰਕੇ 3 ਮਹੀਨੇ ਹੋ ਗਏ ਅਪਲਾਈ ਕੀਤੇ ਨੂੰ ਪਰ ਆਪਣਾ ਇਹ ਟਾਈਮ ਹੈ 15 ਦਿਨਾਂ ਦੇ ਵਿੱਚ ਵੀ ਆਪਣਾ ਲੱਗ ਸਕਦਾ ਏ ਟੱਕਰ ਤੇ ਭਪਿੰਦਰ ਕੌਰ ਟੱਕਰ ਅਸੀਂ ਵਿਜ਼ਿਟ ਕਰਾਏ ਆ ਜੀ ਕਰਨਾ ਆ ਜੀ ਅਮਰੀਕਾ ਤੋਂ ਐਟਲਾਂਟਾ ਜਾਉਂਦੇ ਆਂ ਐਟਲਾਂਟਾ ਜਾਰਜੀਆ ਤੋਂ ਤੇ ਅਸੀਂ ਹੁਣ ਅਸਲੇ ਪੁਆਇੰਟ ਤੇ ਪਹੁੰਚ ਗਏ ਆ ਜਿਹੜਾ ਕਿ ਅਸੀਂ ਐਂਟਰੀ ਕਰ ਰਹੇ ਆਂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਇਹ ਪਹਿਲੀ ਦਫਾ ਜੀ ਬਹੁਤ ਜ਼ਿਆਦਾ ਕਿੰਨਾ ਕੋ ਉਤਸ਼ਾਹ ਹੈ ਕਿੰਨਾ ਕੋ ਖੁਸ਼ ਆਮਦੇ ਨੇ ਜੀ

ਸੋਚਿਆ ਨਹੀਂ ਸੀ ਬਗਰ ਮਾਦਰ ਦਰਸ਼ਕਾਂ ਜਾ ਰਹੇ ਭਾਬੀ ਵੀ ਹੋ ਗਏ ਉਹ ਮਾਦਰ ਚਾਲ ਚਲਾ ਐ ਨਾਥਿੰਗ ਐਨਸ ਟੂ ਸੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਰਾਜਸਥਾਨ ਸ਼੍ਰੀ ਗੰਗਨਗੜ ਡਿਸਟ੍ਰਿਕਟ ਤੋਂ ਬਿਲੋਂਗ ਕਰਦੇ ਆਂ ਅੱਜ ਕਰਤਾਰਪੁਰ ਆਏ ਆਂ ਜੀ ਨਤਮਸਤਕ ਹੁਣ ਗੁਰੂ ਨਾਨਕ ਦੇਵ ਜੀ ਦਾ ਅਜ ਦਿਹਾੜਾ ਹੈ ਤਾਂ ਆਏ ਕਿੰਨੀ ਖੁਸ਼ੀ ਮਨ ਦੇ ਬਹੁਤ ਖੁਸ਼ੀ ਹੈ ਜੀ ਅਸੀਂ ਇਸ ਤਰੀਕ ਲਈ ਬਹੁਤ ਪਹਿਲਾਂ ਤੋਂ ਕਰ ਰਹੇ ਸੀਗੇ ਪਲਾਨ ਕਰ ਰਹੇ ਸੀਗੇ ਤਾਂ ਅੱਜ ਇਹ ਸਾਡਾ ਮੌਕਾ ਹੈ ਜੀ ਕਿੰਨੇ ਦਿਨ ਪਹਿਲਾਂ ਅਪਲਾਈ ਇਹ ਹੋ ਗਏ 2 2.5 ਮਹੀਨੇ ਹੋ ਗਏ ਜੀ ਬਹੁਤ ਵਧੀਆ ਤਰੀਕੇ ਨਾਲ ਆਪਾਂ ਅਪਲਾਈ ਕੀਤਾ ਤੇ ਬਹੁਤ ਹੀ ਸਰਲ ਤਰੀਕਾ ਹੈ ਕਿੰਨੀ ਕਿ ਸਰਜਰੀ ਇਹਦਾ ਜੀ ਹਜੇ ਆਪਾਂ ਗੇਟ ਤੇ ਐਂਟਰੀ ਗੇਟ ਤੇ ਖੜੇ ਆ ਤਾਂ ਆਪਾਂ ਨੂੰ ਏਡਾ ਕੋਈ ਧਿਆਨ ਨਹੀਂ ਗਿਆ ਬਟ ਪਿੱਛੇ ਆਪਾਂ ਦੇਖ ਰਹੇ ਆ ਤਾਂ ਬਹੁਤ ਜਨੇ ਆ ਰਹੇ ਆ ਤਾਂ ਲੱਗਦਾ ਵੀ ਬਹੁਤ ਸੰਗਤ ਪਹੁੰਚੂਗੀ ਬਹੁਤ ਉਤਸ਼ਾਹ ਹੈ ਜੀ ਮੁਖਤਿਆਰ ਸਿੰਘ ਹਰਿਆਣਾ ਜ਼ਿਲ੍ਹਾ ਜਹਿਦਸੀਰ ਨਰਵਾਣਾ ਪਿੰਡ ਪਿੱਪਲ ਦਾ ਖਨੌਰੀ ਬਾਰਡਰ ਦੇ ਨੇੜੇ ਪੈਦਲ ਚੱਲ ਕੇ 6 ਤਾਰੀਖ ਤੋਂ ਚੱਲਿਆ ਸੀ 9 ਤਾਰੀਖ ਨੂੰ ਕੱਲ ਪਹੁੰਚਿਆ ਅੱਜ ਕਿਦਾਂ ਲੱਗਦਾ ਮੰਦ ਵਿੱਚ ਬਹੁਤ ਵਧੀਆ ਮੰਦ ਤਾਂ ਦੇ ਨਾਰਾਜ਼ਗੀ ਤਾਂ ਹੈ ਤੇ ਖੁਸ਼ੀ ਵੀ ਹੈ ਵੀ ਅੱਜ ਨਹੀਂ ਮਿਲਿਆ ਜੇ ਲੋ ਫਿਰ ਗੁਰੂ ਨਾਨਕ ਦੇ ਮੌਕਾ ਦੇਗਾ ਤੇ ਫਿਰ ਗੁਰੂ ਨਾਨਕ ਦੇ ਪ੍ਰਕਾਸ਼ ਉਤਸਵ ਤੇ ਫਿਰ ਪਾਕਿਸਤਾਨ ਜਾਵਾਂਗੇ ਜ਼ਰੂਰ ਅਗਲੇ ਸਾਲ ਹੁਣ ਤੱਕ ਕਿੰਨੀ ਵਾਰੀ ਜਾ ਚੁੱਕੇ ਪਾਕਿਸਤਾਨ ਪਹਿਲੀ ਵਾਰੀ ਇੱਕ ਵਾਰੀ ਜਾਇਆ ਦੂਜੀ ਵਾਰੀ ਜਾਣਾ ਬਹੁਤ ਵਧੀਆ ਪ੍ਰਬੰਧ ਨੇ ਬਹੁਤ ਅੱਛੇ ਸੰਗਤ ਬਹੁਤ ਉਤੋਂ ਦੇ ਪਾਕਿਸਤਾਨ ਦੇ ਬਹੁਤ ਆਪਣੀ ਇੱਜ਼ਤ ਕਰਦੇ ਨੇ ਕੋਈ ਮੰਨ ਦੇ ਵਿੱਚ ਨਾਰਾਜ਼ਗੀ ਨਹੀਂ ਕੋਈ ਕੁਝ ਨਹੀਂ ਬਹੁਤ ਵਧੀਆ ਪੀਲ ਵੀ ਹਰੇਕ ਨੂੰ ਜਾਣਾ ਚਾਹੀਦਾ ਕੋਈ ਜਾਤ ਪਾਤ ਦਾ ਨਹੀਂ ਇਹਦੇ ਵਿੱਚ ਵੀ ਬਾਬਾ ਨਾਨਕ ਸਿੱਖਾਂ ਦਾ ਹੀ ਹਰੇਕ ਜਾਤ ਦਾ ਬਾਬਾ ਨਾਨਕ